ਕਹਿੰਦਾ ਮੂੰਹੋਂ ਜਦੋਂ ਕਿਸੇ ਦਾ ਮੈਂ ਨਾਂ ਲੈਣਾ ਸਿੱਖਿਆ, ਰੱਬ ਕਹਿਣ ਨਾਲੋਂ ਪਹਿਲਾਂ ਮਾਂ ਕਹਿਣਾ ਸਿੱਖਿਆ। ਗੱਲ ਨਹੀਂ ਸੀ ਆਉਂਦੀ, ਮੂੰਹ ਖੋਲ੍ਹਣਾ ਨਹੀਂ ਆਉਂਦਾ ਸੀ, ਉਦੋਂ ਕਿਹਾ ਮਾਂ। ਜਦੋਂ ਬੋਲਣਾ ਨਹੀਂ ਆਉਂਦਾ ਸੀ, ਪੈਰਾਂ ਤੇ ਬੈਠਣ ਤੋਂ ਪੈਰਾਂ ਤੇ ਖਲੋਣ ਤੱਕ, ਉਹ ਕਦੇ ਵੀ ਨਾ ਸੁੱਤੀ ਮੇਰੀ ਮਾਂ ਮੇਰੇ ਸੌਣ ਤੱਕ। ਮਾਂ ਨੂੰ ਮੈਂ ਦੇਖਿਆ, ਫਰਿਸ਼ਤਾ ਨਹੀਂ ਦੇਖਿਆ, ਮਾਂ ਨਾਲੋਂ ਵੱਡਾ ਕੋਈ ਰਿਸ਼ਤਾ ਨਹੀਂ ਦੇਖਿਆ। ਬਣਾ ਬਣਾ ਬਾਹਾਂ ਦੀ ਪੀਂਘ ਤੂੰ ਝਟਾਉਂਦੀ ਰਹੀ। ਉਹਨਾਂ ਟਾਈਮਾਂ ਦੀਆਂ ਮਾਵਾਂ, ਕਿਉਂਕਿ ਅੱਜ ਮੰਮੀ ਡੈਡੀ ਦਾ ਜ਼ਮਾਨਾ ਹੈ ਥੋੜ੍ਹਾ ਜਿਹਾ, ਉਦੋਂ ਅਮੜੀ ਬਾਬਲ ਦਾ, ਬੀਬੀ ਭਾਪੇ ਦਾ ਜ਼ਮਾਨਾ ਕਹਿ ਲਓ, ਇਹ ਉਦੋਂ ਪਹਿਲਾਂ ਅਮੜੀ ਬਾਬਲ ਦਾ ਜ਼ਮਾਨਾ ਸੀ। ਅਮੜੀ ਬਾਬਲ ਤੋਂ ਬੀਬੀ ਭਾਪੇ ਤੇ ਆ ਗਏ, ਮੰਮੀ ਡੈਡੀ ਤੇ ਆ ਗਏ। ਜਿਵੇਂ ਜਿਵੇਂ ਗਾਹਾਂ ਜੇ ਚੱਲੀ ਜਾਂਦਾ, ਉਵੇਂ ਉਵੇਂ ਬੱਚਿਆਂ ਵਾਸਤੇ ਮਾਂ-ਬਾਪ ਕੋਲੇ ਟਾਈਮ ਘਟੀ ਜਾਂਦਾ। ਤੇ ਪਹਿਲਾਂ ਵਾਲੀਆਂ ਮਾਵਾਂ ਬਾਰੇ ਵਿਦਵਾਨ ਲਿਖਦਾ ਹੈ, ਕਹਿੰਦਾ ਬਣਾ ਬਣਾ ਬਾਹਾਂ ਦੀ ਪੀਂਘ ਤੂੰ ਝਟਾਉਂਦੀ ਰਹੀ, ਉਂਗਲਾਂ ਨੂੰ ਫੜ ਫੜ ਤੁਰਨਾ ਸਿਖਾਉਂਦੀ ਰਹੀ। ਅੱਜ ਭਾਵੇਂ ਘੁੰਮਦਾ ਜਹਾਨ ਮਾਏ ਮੇਰੀਏ, ਭੁੱਲਦਾ ਨਹੀਂ ਤੇਰੇ ਮੈਂ ਅਹਿਸਾਨ ਮਾਏ ਮੇਰੀਏ। ਜ਼ਿੰਦਗੀ ਤਾਂ ਰਹੀ ਮਾਏ ਤੇਰਾ ਨਿੱਘ ਮਾਣਦੀ, ਮੈਨੂੰ ਨਾ ਕੋਈ ਲੋੜ ਰਹੀ ਤੀਰਥਾਂ ਤੇ ਜਾਣ ਦੀ। ਤੇਰੇ ਵਿੱਚੋਂ ਦਿਸੇ ਭਗਵਾਨ ਮਾਏ ਮੇਰੀਏ, ਭੁੱਲਦਾ ਨਹੀਂ ਤੇਰੇ ਮੈਂ ਅਹਿਸਾਨ ਮਾਏ ਮੇਰੀਏ। ਬੜੀ ਭਾਈ ਚੰਗੇ ਸੁਭਾਅ ਦੀ ਮਾਲਕ ਸੀ ਮਾਤਾ। ਮੈਂ ਸੋਚਦਾ ਔਰਤ ਦਾ ਪੇਕਿਆਂ ਨਾਲ ਕਿੱਡਾ ਗੂੜ੍ਹਾ ਰਿਸ਼ਤਾ ਹੁੰਦਾ। ਇਹ ਬੇਨਤੀ ਕਰਕੇ ਸਮਾਪਤੀ ਕਰਦਾ, ਸਮਾਂ ਹੋ ਗਿਆ। ਔਰਤ ਦੀ ਡੋਲੀ ਵੀ ਦੇਖੋ, ਔਰਤ ਦੀ ਜ਼ਿੰਦਗੀ ਦਾ ਸਫ਼ਰ ਕਿਹੋ ਜਿਹਾ, ਮਾਂ ਦੀ ਕੁੱਖ ਤੋਂ ਲੈ ਕੇ ਡੋਲੀ ਦਾ ਸਫ਼ਰ ਤੇ ਡੋਲੀ ਤੋਂ ਲੈ ਕੇ ਅਰਥੀ ਦਾ ਸਫ਼ਰ। ਪੇਕਿਆਂ ਬਾਰੇ ਵਿਦਵਾਨ ਨੇ ਬੜਾ ਤਕੜੀ ਗੱਲ ਲਿਖੀ ਹੈ, ਕਹਿੰਦਾ ਮੇਰੀ ਮਾਂ ਵੀ ਕਦੇ ਧੀ ਸੀ ਤੇ ਸਾਰੇ ਘਰ ਦੀ ਪਰੀ ਸੀ। ਕਹਿੰਦਾ ਮੇਰੀ ਮਾਂ ਵੀ ਕਦੇ ਧੀ ਸੀ ਤੇ ਸਾਰੇ ਘਰ ਦੀ ਪਰੀ ਸੀ, ਫਿਰ ਬਣੀ ਭੈਣ ਵੀਰ ਦੀ ਖੇਡੀ ਕਿੱਕਲੀ ਕਲੀਰ ਦੀ। ਫਿਰ ਬਣੀ ਭੈਣ ਵੀਰ ਦੀ ਖੇਡੀ ਕਿੱਕਲੀ ਕਲੀਰ ਦੀ। ਬਾਬਲ ਦੀ ਉਹ ਪੱਗ ਸੀ, ਬਸ ਉਹੀ ਉਹਦਾ ਰੱਬ ਸੀ। ਬਾਬਲ ਦੀ ਉਹ ਪੱਗ ਸੀ ਤੇ ਉਹੀ ਉਹਦਾ ਰੱਬ ਸੀ। ਵਿਆਹੀ ਚਾਵਾਂ ਨਾਲ ਸੀ, ਤੁਰ ਗਈ ਘਰ ਨੂੰ ਸੰਭਾਲਦੀ। ਸੂਟ ਪੇਕਿਆਂ ਦਾ ਆ ਗਿਆ, ਅਖੀਰਲੇ ਬਸਤਰ। ਸੂਟ ਪੇਕਿਆਂ ਦਾ ਆ ਗਿਆ, ਇੱਕ ਜੁੱਗ ਨੂੰ ਮੁਕਾ ਗਿਆ ਤੇ ਸਭ ਨੂੰ ਰਵਾ ਗਿਆ। ਸੂਟ ਪੇਕਿਆਂ ਦਾ ਆ ਗਿਆ, ਇੱਕ ਜੁੱਗ ਨੂੰ ਮੁਕਾ ਗਿਆ ਤੇ ਸਾਰਿਆਂ ਨੂੰ ਰਵਾ ਗਿਆ। ਮਾਂ ਦਾ ਰੁਤਬਾ ਸਭ ਤੋਂ ਉੱਚਾ ਬੰਦਾ ਸਦਾ ਪਛਾਣੇ, ਬਣਨਾ ਜੋ ਇਨਸਾਨ ਲੋਚਦਾ ਉਹੀ ਸਦਾ ਰੰਗ ਮਾਣੇ। ਹਰ ਬਿਪਤਾ ਵਿੱਚ ਅੱਗਾ ਲੈ ਕੇ ਦੇਵੇ ਠੰਡੜੀ ਛਾਂ ਵੇ ਲੋਕੋ। ਓਏ ਤਾਂਹੀਓ ਹਰ ਕੋਈ ਰੋ ਰੋ ਕਹਿੰਦਾ ਮਾਂ ਹੁੰਦੀ ਹੈ ਮਾਂ ਵੇ ਲੋਕੋ। ਤਾਂਹੀਓ ਹਰ ਕੋਈ ਰੋ ਰੋ ਕਹਿੰਦਾ ਮਾਂ ਹੁੰਦੀ ਹੈ ਮਾਂ ਵੇ ਲੋਕੋ। ਪੀਰ ਪੈਗੰਬਰ ਭਗਤਾਂ ਤੋਂ ਵੀ ਮਾਂ ਦਾ ਰੋਲ ਸਦਾ ਅਗਲੇਰਾ। ਮਾਂ ਨਾ ਹੁੰਦੀ ਸੱਚ ਜਾਣਿਓ ਭਗਤਾਂ ਨੂੰ ਫਿਰ ਮੰਨਦਾ ਕਿਹੜਾ। ਪੁੱਤ ਨੂੰ ਹਿੱਕ ਨਾਲ ਲਾ ਸਮਝਾਉਂਦੀ ਕਿੱਡਾ ਕਰੇ ਗੁਨਾਹ ਵੇ ਲੋਕੋ। ਤਾਂਹੀਓ ਹਰ ਕੋਈ ਰੋ ਰੋ ਕਹਿੰਦਾ ਮਾਂ ਹੁੰਦੀ ਹੈ ਮਾਂ ਵੇ ਲੋਕੋ।
ਪਹਿਲਾ ਗੁਰੂ ਤਾਂ ਮਾਂ ਹੀ ਹੁੰਦੀ, ਪਹਿਲਾ ਗੁਰੂ ਤਾਂ ਮਾਂ ਹੀ ਹੁੰਦੀ, ਸੱਚ ਸਦਾ ਕਹਿੰਦੀ ਗੁਰਬਾਣੀ। ਸਦ ਜੀਵਨ ਦਾ ਬਲ ਸਿਖਾਵੇ, ਭਾਵੇਂ ਹੋਵੇ ਭੁੱਖਣ ਭਾਣੀ। ਦਿਲ ਦੀਆਂ ਸੱਧਰਾਂ ਮਨ ਦੀ ਮਮਤਾ ਦਾ ਕੀ ਲਈਏ ਨਾਂ ਵੇ ਲੋਕੋ, ਤਾਂਹੀਓ ਹਰ ਕੋਈ ਰੋ ਰੋ ਕਹਿੰਦਾ ਮਾਂ ਹੁੰਦੀ ਐ ਮਾਂ ਓਏ ਲੋਕੋ। ਮੱਲੋ ਮੱਲੀ ਸਿਰ ਝੁਕ ਜਾਂਦਾ, ਮੱਲੋ ਮੱਲੀ ਸਿਰ ਝੁਕ ਜਾਂਦਾ, ਜਦ ਮਾਂ ਦੀ ਕੋਈ ਗੱਲ ਚਲਾਵੇ। ਮਾਂ ਤੁਰ ਜੇ ਜਗ ਸੁੰਨਾ ਜਾਪੇ, ਰਹਿ ਜਾਂਦੇ ਨੇ ਹੌਂਕੇ ਹਾਵੇ। ਭਾਗੀ ਬਾਂਦਰ ਕਾਹਦਾ ਜਿਉਣਾ, ਭਾਗੀ ਬਾਂਦਰ ਕਾਹਦਾ ਜਿਉਣਾ, ਜੱਗ ਤੇ ਮਾਂ ਬਿਨਾਂ ਵੇ ਲੋਕੋ। ਤਾਂਹੀਓ ਹਰ ਕੋਈ ਰੋ ਰੋ ਕਹਿੰਦਾ ਮਾਂ ਹੁੰਦੀ ਐ ਮਾਂ ਓਏ ਲੋਕੋ। ਤਾਂਹੀਓ ਹਰ ਕੋਈ ਰੋ ਰੋ ਕਹਿੰਦਾ ਮਾਂ ਹੁੰਦੀ ਐ ਮਾਂ ਓਏ ਲੋਕੋ। ਇਹ ਭਾਈ ਇਹੋ ਜਿਹਾ ਰਿਸ਼ਤਾ ਹੈ, ਸੱਟ ਕਿਸੇ ਦੇ ਲੱਗਦੀ ਹੈ ਪਰ ਚੀਸ ਮਾਂ ਦੇ ਕਾਲਜੇ ਪੈਂਦੀ ਹੈ। ਭੁੱਖ ਬੱਚਿਆਂ ਨੂੰ ਲੱਗੀ ਹੁੰਦੀ ਹੈ, ਆਂਦਰਾਂ ਮਾਂ ਦੀਆਂ ਸੁਲਾਉਣ ਲੱਗ ਜਾਂਦੀਆਂ।